ਸਤਿ ਸ਼੍ਰੀ ਅਕਾਲ ਸਭ ਨੂੰ। ਬੈਸਟ GK ਔਰਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਲਾਸ 'ਚ ਆਪਾਂ ਦੇਖਾਂਗੇ ਪੰਜਾਬ ਜੀਕੇ ਦੇ MCQ rapid fire ਦੇ ਅੰਦਰ। ਇਹ ਸਾਰੇ questions previous year based question ਨੇ, ਮੈਂ ਖੁਦ ਫਰੇਮ ਨਹੀਂ ਕੀਤੇ ਹੋਏ। ਸਾਰਿਆਂ ਨੇ ਨੋਟ ਕਰਦੇ ਜਾਣਾ ਵੀ ਤੁਹਾਡੇ ਕਿੰਨੇ ਕੁਐਸਚਨ ਸਹੀ ਹੋ ਰਹੇ ਆ, ਕਿੰਨੇ ਗਲਤ ਹੋ ਰਹੇ ਆ। ਲਾਸਟ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਰਿਪਲਾਈ ਜ਼ਰੂਰ ਕਰਨਾ ਤੁਹਾਡੇ ਕਿੰਨੇ ਕੁਐਸਚਨ ਸਹੀ ਹੋਏ ਨੇ। ਸਾਰਿਆਂ ਨੇ ਕਲਾਸ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਹੈ। ਇਸ ਦੇ ਨਾਲ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿਹੜੇ ਟੌਪਿਕ ਦੇ ਵਿੱਚੋਂ ਕਿਵੇਂ ਦਾ ਕੁਐਸਚਨ ਪੁੱਛਿਆ ਜਾਂਦਾ ਹੈ, ਕਿਹੜੇ ਟੌਪਿਕ ਦੇ ਵਿੱਚੋਂ ਜ਼ਿਆਦਾ ਕੁਐਸਚਨ ਬਣਦੇ ਨੇ। ਸੋ ਕਲਾਸ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਹੈ। ਚਲੋ ਜੀ, ਟਾਈਮ ਵੇਸਟ ਨਾ ਕਰਦੇ ਹੋਏ ਕਲਾਸ ਨੂੰ ਕਰਦੇ ਹਾਂ ਸਟਾਰਟ। ਮਹਾਰਾਜਾ ਰਣਜੀਤ ਸਿੰਘ ਪੰਜਾਬ ਪੁਲਿਸ ਅਕੈਡਮੀ ਕਿੱਥੇ ਹੈ? ਜਲੰਧਰ, ਫਿਲੌਰ, ਲੁਧਿਆਣਾ, ਅਨੰਦਪੁਰ ਸਾਹਿਬ। ਕਿੱਥੇ ਹੈ ਜੀ? ਫਿਲੌਰ ਦੇ ਵਿੱਚ। B option right answer. Next, Punjab ਵਿੱਚ ਰੇਲ ਕੋਚ ਫੈਕਟਰੀ ਕਿੱਥੇ ਹੈ? ਫਿਰੋਜ਼ਪੁਰ, ਫਰੀਦਕੋਟ, ਕਪੂਰਥਲਾ, ਲੁਧਿਆਣਾ। ਪੰਜਾਬ ਰੇਲ ਕੋਚ ਫੈਕਟਰੀ ਕਿੱਥੇ ਸਥਿਤ ਹੈ? ਕਪੂਰਥਲੇ ਦੇ ਵਿੱਚ। C option right answer. Next question, Bathinda ਸ਼ਹਿਰ ਦਾ ਪੁਰਾਣਾ ਨਾਂ ਕੀ ਸੀ? ਵਿਕਰਮਗੜ੍ਹ, ਮੀਰ ਹੋਤਾ, ਟਰਾਈਗਥਾ, ਕੋਈ ਵੀ ਨਹੀਂ। ਸਹੀ ਉੱਤਰ ਬਣੇਗਾ ਏ ਆਪਸ਼ਨ। ਬਠਿੰਡੇ ਦੇ ਸ਼ਹਿਰ ਦਾ ਪੁਰਾਣਾ ਨਾਮ ਕੀ ਸੀ? ਵਿਕਰਮਗੜ੍ਹ ਜਾਂ ਤਬਰੇ ਹਿੰਦ ਵੀ ਬੋਲਦੇ ਸੀ। ਤਾਂ ਮੀਰ ਹੋਤਾ ਕਿਹੜੇ ਸ਼ਹਿਰ ਦਾ ਪੁਰਾਣਾ ਨਾਮ ਹੈ? ਲੁਧਿਆਣੇ ਦਾ। ਟਰਾਈਗਥਾ ਕਿਹੜੇ ਸ਼ਹਿਰ ਦਾ ਪੁਰਾਣਾ ਨਾਮ ਹੈ? ਜਲੰਧਰ ਦਾ। ਇਹ ਵੀ ਨਾਲ ਨਾਲ ਨੋਟ ਡਾਊਨ ਕਰ ਲੈਣਾ। ਨੈਕਸਟ ਕੁਐਸਚਨ, ਮਾਈ ਭਾਗੋ ਜੀ ਕਿਸ ਗੁਰੂ ਸਾਹਿਬ ਜੀ ਦੇ ਸਮਕਾਲੀ ਸੀ? ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਮਾਈ ਭਾਗੋ ਜੀ ਕਿੰਨਾਂ ਦੇ ਸਮਕਾਲੀ ਸਨ? ਕਿਹੜੇ ਗੁਰੂ ਜੀ ਦੇ? 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਸਨ। ਨੈਕਸਟ ਕੁਐਸਚਨ, ਪੰਜਾਬ ਦੇ ਭੂਗੋਲ ਵਿੱਚ ਦੁਆਬ ਸ਼ਬਦ ਦਾ ਕੀ ਅਰਥ ਹੈ? ਦੋ ਦਰਿਆ, ਦੋ ਦਰਿਆਵਾਂ ਵਿਚਕਾਰਲਾ ਖੇਤਰ, ਤਿੰਨ ਦਰਿਆਵਾਂ ਵਿਚਕਾਰਲਾ ਖੇਤਰ ਜਾਂ ਕੋਈ ਵੀ ਨਹੀਂ। ਤਾਂ ਦੁਆਬਾ ਆਪਾਂ ਬੋਲਦੇ ਨਾ ਦੁਆਬਾ ਰੀਜਨ, ਤਾਂ ਦੁਆਬ ਦਾ ਮਤਲਬ ਦੋ ਆਬ, ਦੁਆਬ ਦਾ ਦੋ ਦਾ ਮਤਲਬ ਦੋ, ਆਬ ਦਾ ਮਤਲਬ ਪਾਣੀ, ਮੀਨਸ ਦੋ ਦਰਿਆਵਾਂ ਵਿਚਕਾਰਲਾ ਕੀ ਧਰਤੀ ਜਾਂ ਖੇਤਰ। B option right answer. Next question, ਖੁੱਲ੍ਹੇ ਲੇਖ ਅਤੇ ਖੁੱਲ੍ਹੇ ਅਸਮਾਨੀ ਰੰਗ ਰਚਨਾ ਦਾ ਲੇਖਕ ਕੌਣ ਹੈ? ਸੁਰਜੀਤ ਪਾਤਰ, ਭਾਈ ਵੀਰ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਪ੍ਰੋਫੈਸਰ ਪੂਰਨ ਸਿੰਘ। ਖੁੱਲ੍ਹੇ ਲੇਖ ਤੇ ਖੁੱਲ੍ਹੇ ਅਸਮਾਨੀ ਰੰਗ, ਫ੍ਰੀ ਵਰਸਸ ਪੋਇਟਰੀ ਕਿਹਨਾਂ ਨੇ ਲਿਖੀ ਹੈ? ਤਾਂ ਜਿਨ੍ਹਾਂ ਨੇ ਇਹ ਖੁੱਲ੍ਹੇ ਲੇਖ, ਖੁੱਲ੍ਹੇ ਅਸਮਾਨੀ ਰੰਗ, ਖੁੱਲ੍ਹੇ ਘੁੰਡ, ਇਹ ਸਾਰੀਆਂ ਰਚਨਾਵਾਂ ਕਿਹੜੇ ਲੇਖਕ ਦੀਆਂ? ਪ੍ਰੋਫੈਸਰ ਪੂਰਨ ਸਿੰਘ ਦੀਆਂ। D option right answer. Next question, Lala Lajpat Rai ji ਦਾ ਜਨਮ ਕਿਸ ਸਾਲ ਹੋਇਆ? ਇਹ ਕਲਰਕ ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀ ਪਿਛਲੇ ਸਾਲ। 1861, 1864, 1865, 1965। ਤਾਂ ਲਾਲਾ ਲਾਜਪਤ ਰਾਏ ਜੀ ਦਾ ਜਨਮ ਕਦੋਂ ਹੋਇਆ ਸੀ? 1865 ਦੇ ਵਿੱਚ, ਮੋਗੇ ਜ਼ਿਲ੍ਹੇ ਦੇ ਵਿੱਚ ਢੁੱਡੀਕੇ ਪਿੰਡ ਦੇ ਵਿੱਚ। ਨੈਕਸਟ ਕੁਐਸਚਨ, ਪੰਜਾਬੀ ਨਾਵਲ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ, ਨਾਨਕ ਸਿੰਘ, ਬਲਵੰਤ ਗਾਰਗੀ, ਪ੍ਰੋਫੈਸਰ ਮੋਹਨ ਸਿੰਘ।
ਪੰਜਾਬੀ ਨਾਵਲ ਦਾ ਪਿਤਾਮਾ ਕਿਹਨਾਂ ਨੂੰ ਬੋਲਦੇ ਆ? ਨਾਨਕ ਸਿੰਘ ਨੂੰ। ਨੰਨੇ ਤੇ ਨਾਵਲ, ਨੰਨੇ ਤੇ ਨਾਨਕ ਸਿੰਘ, ਯਾਦ ਰੱਖ ਲੈਣਾ। ਭਾਈ ਵੀਰ ਸਿੰਘ ਜੀ ਨੂੰ ਕੀ ਬੋਲਦੇ ਆ? Father of modern Punjabi literature. ਆਧੁਨਿਕ ਰਚਨਾਵਾਂ, ਆਧੁਨਿਕ ਸਾਹਿਤ ਦੇ ਪਿਤਾਮਾ ਕਿਹਨਾਂ ਨੂੰ ਬੋਲਿਆ ਜਾਂਦਾ? ਭਾਈ ਵੀਰ ਸਿੰਘ ਨੂੰ। ਨੈਕਸਟ ਕੁਐਸਚਨ, ਕੂਕਾ ਅੰਦੋਲਨ ਵਿੱਚ ਕਿਸ ਜਾਨਵਰ ਨੂੰ ਪੂਜਿਆ ਗਿਆ ਸੀ? ਊਠ, ਹਾਥੀ, ਗਊ। ਤਾਂ ਕੂਕਾ ਅੰਦੋਲਨ ਦੇ ਵਿੱਚ ਕਿਹੜੇ ਜਾਨਵਰ ਦੀ ਜ਼ਿਆਦਾਤਰ ਪੂਜਾ ਕੀਤੀ ਜਾਂਦੀ ਸੀ? ਗਊ ਦੀ। C option right answer. Next, PEPSU ਵਿੱਚ ਕਿੰਨੀਆਂ ਰਿਆਸਤਾਂ ਸੀ? 5 ਸੀ, 6, 7 ਜਾਂ 8? ਸਹੀ ਆਨਸਰ ਬਣ ਜਾਏਗਾ, ਪੈਪਸੂ ਦੇ ਵਿੱਚ ਕਿੰਨੀਆਂ ਰਿਆਸਤਾਂ ਸੀ? 8। ਤਾਂ ਕਿਹੜੀਆਂ ਕਿਹੜੀਆਂ ਸੀ? ਪਟਿਆਲਾ, ਜਿਹੜੀ ਕੀ ਹੈ ਪੈਪਸੂ ਦੀ ਕੈਪੀਟਲ ਕਿਹੜੀ ਸੀ? ਪਟਿਆਲਾ, ਜਿੰਦ, ਨਾਭਾ, ਕਪੂਰਥਲਾ, ਫਰੀਦਕੋਟ, ਕਲਸੀਆਂ, ਨਾਲਾਗੜ੍ਹ ਤੇ ਮਲੇਰਕੋਟਲਾ। ਨਾਲਾਗੜ੍ਹ ਇਹਨਾਂ ਚੋਂ ਸਭ ਤੋਂ ਕਿਹੜੀ ਸੀ? ਓਲਡੈਸਟ ਰਿਆਸਤ ਸੀ ਤੇ ਮਲੇਰਕੋਟਲਾ ਫੁੱਲੀ ਕੀ ਸੀ? ਮੁਸਲਿਮ ਸਟੇਟ ਸੀ, ਮੁਸਲਿਮ ਰਿਆਸਤ ਸੀ। ਪੈਪਸੂ ਦੀ ਜੇਕਰ ਆਪਾਂ ਗੱਲ ਕਰੀਏ, ਪੈਪਸੂ ਦੀ ਫੁੱਲ ਫਾਰਮ ਕੀ ਹੈ? ਇਹ ਵੀ ਪੇਪਰ ਦੇ ਵਿੱਚ ਕੁਐਸਚਨ ਬਣ ਜਾਂਦਾ। Patiala and East Punjab State Union, Patiala and East Punjab State Union, ਇਹ ਇਹਦੀ ਫੁੱਲ ਫਾਰਮ ਬਣ ਜਾਂਦੀ ਹੈ। ਪਟਿਆਲਾ ਦਾ ਇਨੈਗੋਰੇਸ਼ਨ ਕਦੋਂ ਹੋਇਆ ਸੀ? ਕਦੋਂ ਬਣੀ ਸੀ ਪੈਪਸੂ? ਸੌਰੀ, ਪਟਿਆਲਾ ਬੋਲਤਾ, ਪੈਪਸੂ। ਪੈਪਸੂ ਦੀ ਇਨੈਗੋਰੇਸ਼ਨ ਕਦੋਂ ਹੋਈ ਸੀ? ਤਾਂ ਕਿੰਨਾ ਦੁਆਰਾ ਕੀਤੀ ਗਈ ਸੀ ਇਨੈਗੋਰੇਟਡ? ਸਰਦਾਰ ਵੱਲਭ ਭਾਈ ਪਟੇਲ ਜੀ ਦੁਆਰਾ। ਕਦੋਂ? 15 ਜੁਲਾਈ, 15 ਜੁਲਾਈ 1948 ਦੇ ਵਿੱਚ ਕੀ ਹੈ ਪੈਪਸੂ ਬਣਿਆ ਸੀ। ਕਿੰਨਾ ਦੁਆਰਾ ਬਣਾਇਆ ਗਿਆ ਸੀ? ਸਰਦਾਰ ਵੱਲਭ ਭਾਈ ਪਟੇਲ ਜੀ, ਜਿਹੜੇ ਆਪਣੇ ਉਸ ਟਾਈਮ ਤੇ ਕੀ ਸੀ? ਹੋਮ ਮਿਨਿਸਟਰ ਸੀਗੇ। ਪੈਪਸੂ ਦੀ ਸਰਕਾਰ ਕਦੋਂ ਬਣੀ ਸੀ? ਤਾਂ ਉਹ ਬਣੀ ਸੀ 20 ਅਗਸਤ, ਇੱਕ ਮਹੀਨਾ ਤੇ 5 ਦਿਨਾਂ ਦੇ ਬਾਅਦ 20 ਅਗਸਤ 1948 ਨੂੰ ਕੀ ਹੈ ਪੈਪਸੂ ਦੀ ਸਰਕਾਰ ਬਣ ਗਈ ਸੀ। ਨੈਕਸਟ ਕੁਐਸਚਨ, ਸਹੀ ਇੱਥੇ ਆਨਸਰ ਬਣ ਜਾਏਗਾ D8, 8 ਰਿਆਸਤਾਂ ਸੀ। ਪੈਪਸੂ ਨੂੰ ਪੰਜਾਬ ਨਾਲ ਕਦੋਂ ਮਿਲਾਇਆ ਗਿਆ? 1 ਨਵੰਬਰ 1955 ਨੂੰ, 1 ਨਵੰਬਰ 1956, 1 ਨਵੰਬਰ 1966, 1 ਨਵੰਬਰ 1953 ਨੂੰ। ਪੈਪਸੂ ਨੂੰ ਪੰਜਾਬ ਨਾਲ ਕਦੋਂ ਮਿਲਾਇਆ ਗਿਆ ਸੀ? 1 ਨਵੰਬਰ 1956 ਨੂੰ ਕੀ ਹੈ ਪੈਪਸੂ ਨੂੰ ਪੰਜਾਬ ਦੇ ਨਾਲ ਕੀ ਹੈ ਵਿੱਚ ਮਰਜ ਕਰਤਾ ਸੀ। 1956 ਯਾਦ ਰੱਖਣਾ, 1 ਨਵੰਬਰ 1956। ਨੈਕਸਟ ਕੁਐਸਚਨ, ਪੰਜਾਬ ਵਿੱਚ ਰਾਸ਼ਟਰਪਤੀ ਰਾਜ ਕਿੰਨੇ ਵਾਰ ਲੱਗਿਆ ਹੈ? 5 ਵਾਰ, 8 ਵਾਰ, 9 ਵਾਰ ਜਾਂ 10 ਵਾਰ? ਤਾਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ 8 ਵਾਰ ਲੱਗਿਆ। ਜੇਕਰ ਪੇਪਰ ਦੇ ਵਿੱਚ ਕੁਐਸਚਨ ਆਏ ਪਲੱਸ ਪੈਪਸੂ ਦਾ ਵੀ ਪੁੱਛਿਆ ਜਾਏ ਨਾਲ, ਤਾਂ ਫੇਰ ਕਿੰਨੇ ਵਾਰ ਆਏਗਾ? 9 ਵਾਰ। ਇੱਥੇ ਆਪਣਾ ਸਹੀ ਆਨਸਰ ਬਣੇਗਾ 8 ਵਾਰ। ਸਭ ਤੋਂ ਪਹਿਲੀ ਵਾਰ ਰਾਸ਼ਟਰਪਤੀ ਰਾਜ ਕਦੋਂ ਲੱਗਿਆ ਸੀ? ਇਹ ਸਾਰਿਆਂ ਦਾ ਆਨਸਰ ਕਮੈਂਟ ਬਾਕਸ ਦੇ ਅੰਦਰ ਆਉਣਾ ਚਾਹੀਦਾ। ਨੈਕਸਟ ਕੁਐਸਚਨ, ਸ਼ੀਸ਼ ਮਹਿਲ ਕਿੱਥੇ ਸਥਿਤ ਹੈ? ਪਟਿਆਲਾ, ਬਠਿੰਡਾ, ਜਲੰਧਰ, ਅੰਮ੍ਰਿਤਸਰ। ਸ਼ੀਸ਼ ਮਹਿਲ ਕਿੱਥੇ ਸਥਿਤ ਹੈ? ਪਟਿਆਲਾ ਦੇ ਵਿੱਚ। ਬਰਾਦਰੀ Garden Sports Institute, Subhash Chandra Sports Institute ਵੀ ਕਿੱਥੇ ਹੈ? ਪਟਿਆਲਾ ਦੇ ਵਿੱਚ। ਨੈਕਸਟ ਕੁਐਸਚਨ, ਸ਼ਾਹਪੁਰ ਕੰਡੀ ਕਿਲਾ ਪੰਜਾਬ ਵਿੱਚ ਕਿੱਥੇ ਸਥਿਤ ਹੈ? ਹੁਸ਼ਿਆਰਪੁਰ, ਪਠਾਨਕੋਟ, ਜਲੰਧਰ, ਮਲੇਰਕੋਟਲਾ। ਤਾਂ ਸ਼ਾਹਪੁਰ ਕੰਡੀ ਕਿਲਾ ਕਿੱਥੇ ਸਥਿਤ ਹੈ? ਪਠਾਨਕੋਟ ਦੇ ਵਿੱਚ। B option right answer. ਅੱਜ ਦੀ ਕਲਾਸ ਆਪਣੀ ਇੰਨੀ ਰਹੇਗੀ। ਸਾਰਿਆਂ ਨੇ ਕਮੈਂਟ ਬਾਕਸ ਦੇ ਵਿੱਚ ਆਨਸਰ ਜ਼ਰੂਰ ਦੇਣਾ, ਰਿਪਲਾਈ ਜ਼ਰੂਰ ਕਰਨਾ ਵੀ ਤੁਹਾਡੇ ਕਿੰਨੇ ਕੁਐਸਚਨ ਕੀ ਹੈ ਕਰੈਕਟ ਹੋਏ ਨੇ ਤੇ ਕਲਾਸ ਤੁਹਾਨੂੰ ਕਿਵੇਂ ਦੀ ਲੱਗੀ। ਲਾਈਕ ਤੇ ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਕਲਾਸ ਨੂੰ। ਇਹ ਆਪਾਂ ਸਾਰੇ ਪ੍ਰੀਵੀਅਸ ਈਅਰ ਕੁਐਸਚਨ ਲੈ ਕੇ ਆਏ ਸੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਡੇਲੀ ਕਲਾਸ ਦੇ ਵਿੱਚ ਜ਼ਰੂਰ ਜੁੜਿਆ ਕਰੋ। ਤੁਸੀਂ ਇੱਕ ਵਾਰ ਚੈਨਲ ਤੇ ਜ਼ਰੂਰ ਵਿਜ਼ਿਟ ਕਰੋ, ਦੇਖੋ ਜੋ ਆਪਾਂ ਸ਼ਾਰਟਸ ਪਾਏ ਹੋਏ ਨਾ, ਉਹ ਕੁਇਕ ਰਿਵੀਜ਼ਨ ਦੇ ਲਈ ਤੁਹਾਡੇ ਲਈ ਬਹੁਤ ਹੈਲਪਫੁਲ ਰਹਿਣਗੇ।